ਧਰਨਾ ਜਿਹੜਾ ਲਾਉਣਾ ਨਹੀਂ ਸੀ ਚਾਹੁੰਦੇ ਅਸੀਂ, 2 ਮਹੀਨਿਆਂ ਤੋਂ ਅਸੀਂ ਇਹਨੂੰ ਟਾਲ ਰਹੇ ਸੀ, ਪਰ ਬਾਰ-ਬਾਰ ਤਿੰਨ ਚਾਰ ਜਗ੍ਹਾ ਤੇ ਜਿੱਥੇ ਅਸੀਂ ਜਾ ਕੇ ਪ੍ਰਬੰਧ ਕਰਦੇ ਸੀ, ਉੱਥੇ ਇੱਕ ਸ਼ਰਾਰਤੀ ਬੰਦੇ ਵੱਲੋਂ ਉੱਥੇ ਜਾ ਕੇ ਤੇ ਪ੍ਰਸ਼ਾਸਨ ਨੂੰ ਵੀ ਤੰਗ ਕੀਤਾ ਜਾਂਦਾ ਸੀਗਾ। ਉਹ ਬਾਈ ਨੇਮ ਉਹਨਾਂ ਦੋਵਾਂ ਬੰਦਿਆਂ ਦੇ ਖਿਲਾਫ DDR ਕੱਟਤੀ ਆ ਤੇ ਨਾਲ ਤਿੰਨ ਚਾਰ ਅਣਪਛਾਤਿਆਂ ਤੇ ਵੀ ਕੱਟਤੀ ਆ ਔਰ ਉਹਦੇ ਤੇ ਜੋ ਬਣਦੀ ਕਾਰਵਾਈ ਆ ਉਹ ਹੁਣ ਅੱਗੇ ਕਰਨਗੇ। ਇਹ ਧਰਨਾ ਜਿਹੜਾ ਲਾਉਣਾ ਨਹੀਂ ਸੀ ਚਾਹੁੰਦੇ ਅਸੀਂ, 2 ਮਹੀਨਿਆਂ ਤੋਂ ਅਸੀਂ ਇਹਨੂੰ ਟਾਲ ਰਹੇ ਸੀ, ਪਰ ਬਾਰ-ਬਾਰ ਤਿੰਨ ਚਾਰ ਜਗ੍ਹਾ ਤੇ ਜਿੱਥੇ ਅਸੀਂ ਜਾ ਕੇ ਪ੍ਰਬੰਧ ਕਰਦੇ ਸੀ, ਉੱਥੇ ਇੱਕ ਸ਼ਰਾਰਤੀ ਬੰਦੇ ਵੱਲੋਂ ਉੱਥੇ ਜਾ ਕੇ ਤੇ ਪ੍ਰਸ਼ਾਸਨ ਨੂੰ ਵੀ ਤੰਗ ਕੀਤਾ ਜਾਂਦਾ ਸੀਗਾ ਤੇ ਉਹ ਕੰਮ ਬੰਦ ਕਰਾਉਂਦੇ ਸੀ। ਸੋ ਇਸ ਸਬੰਧ ਦੇ ਵਿੱਚ ਇੱਕ ਮੁਲਾਜ਼ਮ DC ਸਾਹਿਬ, ADC ਸਾਹਿਬ ਦੇ ਆਰਡਰਾਂ ਤੇ ਕਹਿਣ ਤੇ ਆਰਡਰ ਬਾਈ ਨੇਮ ਆਰਡਰ ਹੋਏ ਆ ਡਿਊਟੀ ਤੇ, ਔਰ ਉੱਥੇ ਜਾ ਕੇ ਉਹ ਕੰਮ ਲਾਇਆ, ਉਹਨਾਂ ਨੂੰ ਗਾਲਾਂ ਕੱਢੀਆਂ, ਹੱਥੀਂ ਪਏ। ਉਹਦੇ ਸਬੰਧ 'ਚ ਧਰਨਾ ਸੀ ਕਿ ਉਹਨਾਂ ਦੋਸ਼ੀਆਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਔਰ ਕੂੜੇ ਵਾਸਤੇ ਢੁਕਵੀਂ ਜਗ੍ਹਾ ਜਿਹੜੀ ਆ, ਢੁਕਵਾਂ ਪ੍ਰਬੰਧ DC ਸਾਹਿਬ ਕਰਨ, ਅਸੀਂ ਉਹਨਾਂ ਦਾ ਸਹਿਯੋਗ ਕਰਾਂਗੇ ਜਿੱਥੇ ਸਾਡੀ ਉਹ ਲੋੜ ਸਮਝਦੇ ਆ। ਸੋ ਅੱਜ ਇਹਨਾਂ ਨੇ ਉਹ ਬਾਈ ਨੇਮ ਉਹਨਾਂ ਦੋਵਾਂ ਬੰਦਿਆਂ ਦੇ ਖਿਲਾਫ DDR ਕੱਟਤੀ ਆ ਤੇ ਨਾਲ ਤਿੰਨ ਚਾਰ ਅਣਪਛਾਤਿਆਂ ਤੇ ਵੀ ਕੱਟਤੀ ਆ ਔਰ ਉਹਦੇ ਤੇ ਜੋ ਬਣਦੀ ਕਾਰਵਾਈ ਆ ਉਹ ਹੁਣ ਅੱਗੇ ਕਰਨਗੇ। ਔਰ ਜਿਹੜੀ ਰਹੀ ਗੱਲ ਕੂੜੇ ਦੀ, ਕੂੜੇ ਦੇ ਵਿੱਚ ਵੇਖੋ, ਇਹਦੇ ਤੇ ਮੇਰਾ ਉਹ ਹੈ ਨਹੀਂ ਸਿਸਟਮ ਕਿ ਅਸੀਂ ਕੂੜੇ ਤੇ ਰਾਜਨੀਤੀ ਕਰੀਏ। ਅੱਜ ਮੈਂ ਕਰ ਸਕਦਾ, ਜੋ ਅੱਜ ਸਥਿਤੀ ਬਣੀ ਹੈ ਤੇ ਰਾਜਨੀਤੀ ਜਿੰਨੀ ਮਰਜ਼ੀ ਕਰ ਲਓ, ਪਰ ਮੈਨੂੰ ਲੋਕਾਂ ਨੇ ਜਿਤਾਇਆ, ਮੈਨੂੰ ਲੋਕਾਂ ਨੇ ਵੋਟਾਂ ਪਾਈਆਂ, ਗਾਂਹ ਵੀ ਮੈਂ ਲੈਣੀਆਂ। ਰੰਧਾਵਾ ਸਾਹਿਬ ਸਵੇਰ ਦੇ ਘਰ ਸੀਗੇ, ਅਫਸਰਾਂ ਨੇ ਬੁਲਾਇਆ ਉਹਨਾਂ ਨੂੰ ਫੋਨ ਕਰਕੇ, ਉਹ ਬੈਠੇ ਸੀ ਉਹਨਾਂ ਨਾਲ, ਕਿਉਂਕਿ ਚੰਗੀ ਗੱਲ ਹੈ ਕਿ ਉਹ ਪੰਜਾਬ ਦੇ ਡਿਪਟੀ CM ਰਹੇ ਆ, ਹੋਮ ਮਿਨਿਸਟਰ ਰਹੇ ਆ, ਮੌਜੂਦਾ ਮੌਕੇ ਦੇ ਮੈਂਬਰ ਪਾਰਲੀਮੈਂਟ ਨੇ, ਉਹਨਾਂ ਦੇ ਸਾਹਮਣੇ ਸਾਰੀਆਂ ਗੱਲਾਂ ਹੋਈਆਂ। ਕੱਲ੍ਹ ਨੂੰ ਪ੍ਰਸ਼ਾਸਨ ਇਹ ਨਾ ਕਹੇ ਕਿ ਤੁਹਾਡੇ MLA ਨੇ ਐਂ ਕਰਤਾ, ਤੁਹਾਡੇ ਪ੍ਰਧਾਨ ਆਖੇ ਨਹੀਂ ਲੱਗਦਾ। ਸਾਰੀਆਂ ਗੱਲਾਂ ਸਾਹਮਣੇ ਹੋਈਆਂ ਨੇ, ਵੱਡੇ ਸੀਨੀਅਰ ਦਿੱਲੀ, ਚੰਡੀਗੜ੍ਹ ਤੱਕ ਸਾਰੇ ਅਫਸਰਾਂ ਨਾਲ ਗੱਲ ਹੋਈ ਆ ਔਰ ਜੋ ਗੱਲਾਂ ਅਸਲੀਅਤ ਸਾਹਮਣੇ ਆਈਆਂ ਉੱਥੇ ਅਫਸਰਾਂ ਦੇ, ਔਰ ਜੋ ਗੱਲਾਂ ਕਈ ਅਫਸਰਾਂ ਨੂੰ ਵੀ ਇਹ ਗੱਲ ਗੁੰਮਰਾਹ ਕੀਤਾ ਜਾ ਰਿਹਾ ਸੀ ਵੀ ਕੀ ਚੱਲ ਰਿਹਾ, ਰੰਧਾਵਾ ਸਾਹਿਬ ਨੂੰ ਵੀ ਇਹ ਪਤਾ ਨਹੀਂ ਸੀ। ਜਦੋਂ ਇੱਥੇ ਆਇਆ, ਸਾਰਿਆਂ ਨੇ ਕਿਹਾ ਵੀ ਆਹ ਗੱਲਾਂ ਦਾ ਤੇ ਪਤਾ ਹੀ ਨਹੀਂ ਸੀਗਾ ਤੇ ਇਹਦੇ ਬਿਲਕੁਲ ਰਾਜਨੀਤੀ ਹੋ ਰਹੀ ਆ। ਔਰ ਇਸ ਕਰਕੇ ਰੰਧਾਵਾ ਸਾਹਿਬ ਨੇ ਵਿੱਚ ਇੰਟਰਵੇਨ ਕਰਕੇ, because he is a member parliament of Gurdaspur, ਉਹਨਾਂ ਨੇ ਵਿੱਚ ਕਰਕੇ ਇੰਟਰਵੇਨ ਹੋ ਕੇ ਸਾਰਾ ਕਰਾਇਆ ਔਰ ਇਹ ਇਸ਼ੂ ਜਿਹੜਾ ਅਸੀਂ ਸਮਾਪਤ ਕਰ ਰਹੇ ਹਾਂ। ਕੂੜਾ ਜਿਹੜਾ ਕਮੇਟੀ ਘਰ ਰਹੇਗਾ, ਕਿਤੇ ਅਸੀਂ ਇਹਨੂੰ ਸੁੱਟਾਂਗੇ ਨਹੀਂ ਔਰ ਜੋ ADC ਸਾਹਿਬ ਤੇ DC ਸਾਹਿਬ ਕਰਕੇ ਇਹਦਾ ਹੱਲ ਕੱਢਣਗੇ, ਅਸੀਂ ਉਹਨਾਂ ਦੇ ਨਾਲ। ਮੈਂ ਪ੍ਰਧਾਨ ਜੀ ਉਹਨਾਂ ਰਿਕੁਐਸਟ ਕਰਤੀ ਆ ਕਿ ਹੁਣੇ ਪਾਣੀ ਵੀ ਛੱਡ ਦਿਓ ਤੇ ਲਾਈਟਾਂ ਵੀ ਛੱਡ ਦਿਓ। ਜਿਹੜੇ ਮੁਲਾਜ਼ਮ ਨੂੰ ਕੁੱਟ ਪਈ ਆ, ਉਹਦਾ ਕੀ ਕਸੂਰ ਸੀ? ਤਨਖਾਹ ਉਹਨੂੰ ਕੁੱਟ ਪੈਣ ਦੀ ਥੋੜ੍ਹੀ ਮਿਲਦੀ ਆ। ਉਹ DC ਸਾਹਿਬ ਦੱਸ ਸਕਦੇ ਆ ਵੀ 3 ਦਿਨ ਇਹ ਡਿਲੇ ਜਿਹੜੀ ਅੱਜ DDR ਕੱਟੀ, ਉਦੋਂ ਹੀ ਕੱਟ ਦਿੰਦੇ ਤੇ ਲੋਕ ਪਰੇਸ਼ਾਨ ਨਾ ਹੁੰਦੇ। ਇਹਦਾ ਜਵਾਬ ਤੇ DC ਸਾਹਿਬ ਦੇਣਗੇ, ਮੈਂ ਨਹੀਂ ਦੇ ਸਕਦਾ। ਧਰਨਾ ਜਿਹੜਾ ਲਾਉਣਾ ਨਹੀਂ ਸੀ ਚਾਹੁੰਦੇ ਅਸੀਂ, 2 ਮਹੀਨਿਆਂ ਤੋਂ ਅਸੀਂ ਇਹਨੂੰ ਟਾਲ ਰਹੇ ਸੀ, ਪਰ ਬਾਰ-ਬਾਰ ਤਿੰਨ ਚਾਰ ਜਗ੍ਹਾ ਤੇ ਜਿੱਥੇ ਅਸੀਂ ਜਾ ਕੇ ਪ੍ਰਬੰਧ ਕਰਦੇ ਸੀ, ਉੱਥੇ ਇੱਕ ਸ਼ਰਾਰਤੀ ਬੰਦੇ ਵੱਲੋਂ ਉੱਥੇ ਜਾ ਕੇ ਤੇ ਪ੍ਰਸ਼ਾਸਨ ਨੂੰ ਵੀ ਤੰਗ ਕੀਤਾ ਜਾਂਦਾ ਸੀਗਾ। ਉਹ ਬਾਈ ਨੇਮ ਉਹਨਾਂ ਦੋਵਾਂ ਬੰਦਿਆਂ ਦੇ ਖਿਲਾਫ DDR ਕੱਟਤੀ ਆ ਤੇ ਨਾਲ ਤਿੰਨ ਚਾਰ ਅਣਪਛਾਤਿਆਂ ਤੇ ਵੀ ਕੱਟਤੀ ਆ ਔਰ ਉਹਦੇ ਤੇ ਜੋ ਬਣਦੀ ਕਾਰਵਾਈ ਆ ਉਹ ਹੁਣ ਅੱਗੇ ਕਰਨਗੇ।
ਇਹ ਧਰਨਾ ਜਿਹੜਾ ਲਾਉਣਾ ਨਹੀਂ ਸੀ ਚਾਹੁੰਦੇ ਅਸੀਂ, 2 ਮਹੀਨਿਆਂ ਤੋਂ ਅਸੀਂ ਇਹਨੂੰ ਟਾਲ ਰਹੇ ਸੀ, ਪਰ ਬਾਰ-ਬਾਰ ਤਿੰਨ ਚਾਰ ਜਗ੍ਹਾ ਤੇ ਜਿੱਥੇ ਅਸੀਂ ਜਾ ਕੇ ਪ੍ਰਬੰਧ ਕਰਦੇ ਸੀ, ਉੱਥੇ ਇੱਕ ਸ਼ਰਾਰਤੀ ਬੰਦੇ ਵੱਲੋਂ ਉੱਥੇ ਜਾ ਕੇ ਤੇ ਪ੍ਰਸ਼ਾਸਨ ਨੂੰ ਵੀ ਤੰਗ ਕੀਤਾ ਜਾਂਦਾ ਸੀਗਾ ਤੇ ਉਹ ਕੰਮ ਬੰਦ ਕਰਾਉਂਦੇ ਸੀ। ਸੋ ਇਸ ਸਬੰਧ ਦੇ ਵਿੱਚ ਇੱਕ ਮੁਲਾਜ਼ਮ ਡੀਸੀ ਸਾਹਿਬ, ਏਡੀਸੀ ਸਾਹਿਬ ਦੇ ਆਰਡਰਾਂ ਤੇ ਕਹਿਣ ਤੇ ਆਰਡਰ ਬਾਈ ਨੇਮ ਆਰਡਰ ਹੋਏ ਆ ਡਿਊਟੀ ਤੇ, ਔਰ ਉੱਥੇ ਜਾ ਕੇ ਉਹ ਕੰਮ ਲਾਇਆ, ਉਹਨਾਂ ਨੂੰ ਗਾਲਾਂ ਕੱਢੀਆਂ, ਹੱਥੀਂ ਪਏ। ਉਹਦੇ ਸਬੰਧ 'ਚ ਧਰਨਾ ਸੀ ਕਿ ਉਹਨਾਂ ਦੋਸ਼ੀਆਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਔਰ ਕੂੜੇ ਵਾਸਤੇ ਢੁਕਵੀਂ ਜਗ੍ਹਾ ਜਿਹੜੀ ਆ, ਢੁਕਵਾਂ ਪ੍ਰਬੰਧ ਡੀਸੀ ਸਾਹਿਬ ਕਰਨ, ਅਸੀਂ ਉਹਨਾਂ ਦਾ ਸਹਿਯੋਗ ਕਰਾਂਗੇ ਜਿੱਥੇ ਸਾਡੀ ਉਹ ਲੋੜ ਸਮਝਦੇ ਆ। ਸੋ ਅੱਜ ਇਹਨਾਂ ਨੇ ਉਹ ਬਾਈ ਨੇਮ ਉਹਨਾਂ ਦੋਵਾਂ ਬੰਦਿਆਂ ਦੇ ਖਿਲਾਫ DDR ਕੱਟਤੀ ਆ ਤੇ ਨਾਲ ਤਿੰਨ ਚਾਰ ਅਣਪਛਾਤਿਆਂ ਤੇ ਵੀ ਕੱਟਤੀ ਆ, ਔਰ ਉਹਦੇ ਤੇ ਜੋ ਬਣਦੀ ਕਾਰਵਾਈ ਆ ਉਹ ਹੁਣ ਅੱਗੇ ਕਰਨਗੇ। ਔਰ ਜਿਹੜੀ ਰਹੀ ਗੱਲ ਕੂੜੇ ਦੀ, ਕੂੜੇ ਦੇ ਵਿੱਚ ਵੇਖੋ, ਇਹਦੇ ਤੇ ਮੇਰਾ ਉਹ ਹੈ ਨਹੀਂ ਸਿਸਟਮ ਕਿ ਅਸੀਂ ਕੂੜੇ ਤੇ ਰਾਜਨੀਤੀ ਕਰੀਏ। ਅੱਜ ਮੈਂ ਕਰ ਸਕਣਾ, ਜੋ ਅੱਜ ਸਥਿਤੀ ਬਣੀ ਹੈ ਤੇ ਰਾਜਨੀਤੀ ਜਿੰਨੀ ਮਰਜ਼ੀ ਕਰ ਲਓ, ਪਰ ਮੈਨੂੰ ਲੋਕਾਂ ਨੇ ਜਿਤਾਇਆ, ਮੈਨੂੰ ਲੋਕਾਂ ਨੇ ਵੋਟਾਂ ਪਾਈਆਂ, ਗਾਂਹ ਵੀ ਮੈਂ ਲੈਣੀਆਂ। ਰੰਧਾਵਾ ਸਾਹਿਬ ਸਵੇਰ ਦੇ ਘਰ ਸੀਗੇ, ਅਫਸਰਾਂ ਨੇ ਬੁਲਾਇਆ ਉਹਨਾਂ ਨੂੰ ਫੋਨ ਕਰਕੇ, ਉਹ ਬੈਠੇ ਸੀ ਉਹਨਾਂ ਨਾਲ, ਕਿਉਂਕਿ ਚੰਗੀ ਗੱਲ ਹੈ ਕਿ ਉਹ ਪੰਜਾਬ ਦੇ ਡਿਪਟੀ ਸੀਐਮ ਰਹੇ ਆ, ਹੋਮ ਮਿਨਿਸਟਰ ਰਹੇ ਆ, ਮੌਜੂਦਾ ਮੌਕੇ ਦੇ ਮੈਂਬਰ ਪਾਰਲੀਮੈਂਟ ਨੇ, ਉਹਨਾਂ ਦੇ ਸਾਹਮਣੇ ਸਾਰੀਆਂ ਗੱਲਾਂ ਹੋਈਆਂ। ਕੱਲ੍ਹ ਨੂੰ ਪ੍ਰਸ਼ਾਸਨ ਇਹ ਨਾ ਕਹੇ ਕਿ ਤੁਹਾਡੇ ਐਮਐਲਏ ਨੇ ਐਂ ਕਰਤਾ, ਤੁਹਾਡੇ ਪ੍ਰਧਾਨ ਆਖੇ ਨਹੀਂ ਲੱਗਦਾ। ਸਾਰੀਆਂ ਗੱਲਾਂ ਸਾਹਮਣੇ ਹੋਈਆਂ ਨੇ, ਵੱਡੇ ਸੀਨੀਅਰ ਦਿੱਲੀ, ਚੰਡੀਗੜ੍ਹ ਤੱਕ ਸਾਰੇ ਅਫਸਰਾਂ ਨਾਲ ਗੱਲ ਹੋਈ ਆ, ਔਰ ਜੋ ਗੱਲਾਂ ਅਸਲੀਅਤ ਸਾਹਮਣੇ ਆਈਆਂ ਉੱਥੇ ਅਫਸਰਾਂ ਦੇ, ਔਰ ਜੋ ਗੱਲਾਂ ਕਈ ਅਫਸਰਾਂ ਨੂੰ ਵੀ ਇਹ ਗੱਲ ਗੁੰਮਰਾਹ ਕੀਤਾ ਜਾ ਰਿਹਾ ਸੀ ਵੀ ਕੀ ਚੱਲ ਰਿਹਾ, ਰੰਧਾਵਾ ਸਾਹਿਬ ਨੂੰ ਵੀ ਇਹ ਪਤਾ ਨਹੀਂ ਸੀ। ਜਦੋਂ ਇੱਥੇ ਆਇਆ ਸਾਰਿਆਂ ਨੇ ਕਿਹਾ ਵੀ ਆਹ ਗੱਲਾਂ ਦਾ ਤੇ ਪਤਾ ਹੀ ਨਹੀਂ ਸੀਗਾ ਤੇ ਇਹਦੇ ਬਿਲਕੁਲ ਰਾਜਨੀਤੀ ਹੋ ਰਹੀ ਆ। ਔਰ ਇਸ ਕਰਕੇ ਰੰਧਾਵਾ ਸਾਹਿਬ ਨੇ ਵਿੱਚ ਇੰਟਰਵੇਨ ਕਰਕੇ, because he is a member parliament of Gurdaspur, ਉਹਨਾਂ ਨੇ ਵਿੱਚ ਕਰਕੇ ਇੰਟਰਵੇਨ ਹੋ ਕੇ ਸਾਰਾ ਕਰਾਇਆ ਔਰ ਇਹ ਇਸ਼ੂ ਜਿਹੜਾ ਅਸੀਂ ਸਮਾਪਤ ਕਰ ਰਹੇ ਹਾਂ। ਕੂੜਾ ਜਿਹੜਾ ਕਮੇਟੀ ਘਰ ਰਹੇਗਾ, ਕਿਤੇ ਅਸੀਂ ਇਹਨੂੰ ਸੁੱਟਾਂਗੇ ਨਹੀਂ, ਔਰ ਜੋ ਏਡੀਸੀ ਸਾਹਿਬ ਤੇ ਡੀਸੀ ਸਾਹਿਬ ਕਰਕੇ ਇਹਦਾ ਹੱਲ ਕੱਢਣਗੇ, ਅਸੀਂ ਉਹਨਾਂ ਦੇ ਨਾਲ। ਮੈਂ ਪ੍ਰਧਾਨ ਜੀ ਉਹਨਾਂ ਰਿਕੁਐਸਟ ਕਰਤੀ ਆ ਕਿ ਹੁਣੇ ਪਾਣੀ ਵੀ ਛੱਡ ਦਿਓ ਤੇ ਲਾਈਟਾਂ ਵੀ ਛੱਡ ਦਿਓ। ਜਿਹੜੇ ਮੁਲਾਜ਼ਮ ਨੂੰ ਕੁੱਟ ਪਈ ਆ ਉਹਦਾ ਕੀ ਕਸੂਰ ਸੀ? ਤਨਖਾਹ ਉਹਨੂੰ ਕੁੱਟ ਪੈਣ ਦੀ ਥੋੜ੍ਹੀ ਮਿਲਦੀ ਆ। ਉਹ ਡੀਸੀ ਸਾਹਿਬ ਦੱਸ ਸਕਦੇ ਆ ਵੀ 3 ਦਿਨ ਇਹ ਡਿਲੇ ਜਿਹੜੀ ਅੱਜ DDR ਕੱਟੀ ਉਦੋਂ ਹੀ ਕੱਟ ਦਿੰਦੇ ਤੇ ਲੋਕ ਪਰੇਸ਼ਾਨ ਨਾ ਹੁੰਦੇ। ਇਹਦਾ ਜਵਾਬ ਤੇ ਡੀਸੀ ਸਾਹਿਬ ਦੇਣਗੇ, ਮੈਂ ਨਹੀਂ ਦੇ ਸਕਦਾ।